ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਹਾਂਜੀ everyone, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਵਿਊ ਚੈੱਕ ਕਰੋ। ਮਸੀਲਾ ਕਿਵੇਂ ਆ? ਸੋ ਮੈਂ ਹੁਣੇ ਆਈ ਸੀ ਕੰਮ ਤੋਂ ਥੋੜਾ ਟਾਈਮ ਪਹਿਲਾਂ ਤੇ ਹੁਣ ਘਰੇ ਆਣ ਕੇ ਕੱਪੜੇ ਚੇਂਜ ਕੀਤੇ ਆ। ਤੇ ਅੱਜ ਹਾਂਜੀ everyone, ਅੱਜ ਦਾ ਵਲੌਗ ਬਹੁਤ ਖਾਸ ਹੋਣ ਵਾਲਾ ਹੈ ਕਿਉਂਕਿ ਸਬਜ਼ੀ ਮੈਂ ਬਣਾਉਂਗੀ। ਸੋ ਇਹ ਆਪਾਂ ਅੱਗੇ ਘਰ ਜਾ ਕੇ ਸ਼ੇਅਰ ਕਰਾਂਗੇ। ਬਾਹਰ ਘਰ ਤੋਂ ਮੈਂ ਆਪਣੇ ਵਲੌਗ ਨੂੰ ਸਟਾਰਟਿੰਗ ਕੀਤੀ ਹੈ, ਇੱਥੇ ਕੀਤੀ ਹੈ। ਮੈਨੂੰ ਇੱਥੋਂ ਦਾ ਵਿਊ ਬਹੁਤ ਸੋਹਣਾ ਲੱਗਦਾ ਹੈ ਅੱਜ ਦਾ, ਕਿ ਦੇਖ ਸਕਦੇ ਹੋ। ਇੱਥੇ ਵਲੌਗ ਨੂੰ ਸਟਾਰਟ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ। ਤੇ ਨਸੀਲਾ ਦੇਖੋ, ਓਏ ਓਏ ਓਏ, ਹਾਏ, ਅੱਜ ਬਹੁਤ ਜ਼ਿਆਦਾ ਖੁਸ਼ ਹੈ। ਠੰਡਾ ਠੰਡਾ ਮੌਸਮ ਸੀ। ਸੋ ਅੱਜ ਨਾ ਮਾਰਨਿੰਗ ਮੌਸਮ ਜਿੱਦਾਂ ਕਿ ਮੀਂਹ ਵਾਲਾ ਹੋਇਆ ਪਿਆ ਸੀ, ਪਰ ਮੀਂਹ ਆਇਆ ਨਹੀਂ ਹੈਗਾ। ਸ਼ਰਟ ਬਾਰੇ, ਸੌਰੀ, ਸ਼ਰਟ ਬਾਰੇ ਸੀ ਉਹ ਵੀ। ਹੁਣ ਆਪਾਂ ਜਾਂਦੇ ਹਾਂ ਘਰ ਤੇ ਆਪਣਾ ਘਰ ਜਾ ਕੇ ਤੁਹਾਡੇ ਨਾਲ ਸਾਰਾ ਵਿਊ ਸ਼ੇਅਰ ਕਰਦੇ ਹਾਂ। ਸੋ ਹਾਂਜੀ everyone, ਬਹੁਤ ਜ਼ਿਆਦੀਆਂ ਗੱਲਾਂ ਕਰ ਚੁੱਕੇ ਹਾਂ। ਹੁਣ ਆਪਾਂ ਜਾਣੇ ਘਰ, ਘਰ ਜਾ ਕੇ ਮੈਂ ਆਪਣਾ ਸਬਜ਼ੀ ਦੀ ਤਿਆਰੀ ਕਰਦੀ ਹਾਂ ਤੇ ਅੱਜ ਮੈਂ ਬਣਾਉਂਗੀ ਸਬਜ਼ੀ ਤੇ ਮੰਮੀ ਦੀ ਬਿਲਕੁਲ ਵੀ ਮੈਂ ਹੈਲਪ ਨਹੀਂ ਲਵਾਂਗੀ ਅੱਜ ਦੀ ਵੀਡੀਓ ਵਿੱਚ, ਤੁਸੀਂ ਸਾਰਾ ਖੁਦ ਦੇਖ ਲਿਓ। ਸੋ ਹੇ everyone, ਮੈਂ ਇੱਥੇ ਬੈਠ ਚੁੱਕੀ ਸੀਗੀ, ਮੈਂ ਸਬਜ਼ੀ ਕੱਟ ਕਰੂੰਗੀ, ਤੁਸੀਂ ਦੇਖ ਸਕਦੇ ਹੋ। ਤੇ ਗੰਡੇ ਮੰਮੀ ਕਿੰਨੇ ਕੁ ਚੀਰਨੇ? ਸਾਰੇ ਚੀਰਨੇ ਕਿ?
ਹਾਂ, ਸਾਰੀ ਚੀਰਾਂਗੇ।
ਅੱਛਾ ਠੀਕ ਹੈ। ਸੋ ਹਾਂਜੀ, ਤੇ ਦੇਖ ਸਕਦੇ ਹੋ ਭਿੰਡੀਆਂ ਨੇ, ਅੱਜ ਭਿੰਡੀਆਂ ਦੀ ਸਬਜ਼ੀ ਮੈਂ ਬਣਾਉਂਗੀ ਆਪਣਾ।
ਭਿੰਡੀਆਂ ਸਾਫ਼ ਕਰਤੀਆਂ ਸੀ।
ਸੋ ਹਾਂਜੀ everyone, ਮੰਮੀ ਆ ਲਾਈ ਦੇਣਾ। ਓ ਸੌਰੀ, ਅੱਜ ਹੈਲਪ ਨਹੀਂ ਯਾਰ, ਮੈਂ ਪਹਿਲਾਂ ਕਿਹਾ ਸੀ ਅੱਜ ਮੈਂ ਮੰਮੀ ਦੀ ਹੈਲਪ ਨਹੀਂ ਲੈਣੀ, ਸੌਰੀ, ਪਰ ਫਿਰ ਵੀ ਯਾਰ ਚਲੋ।
ਪਲਾਸ ਉਹਦੇ ਬਾਲਟੀ ਵਿੱਚ ਹੀ ਹੋਣਾ ਹੈ।
ਸੋ ਹਾਂਜੀ, ਅੱਗੋਂ ਤੇ ਪਿੱਛੋਂ ਕੱਟ ਕਰਨਾ। ਮਿਲਦੇ ਆ ਤੁਹਾਨੂੰ ਸਬਜ਼ੀ ਕੱਟ ਕਰਕੇ, ਦੇਖ ਸਕਦੇ ਹੋ ਤੁਸੀਂ। ਹਾਂ, ਮੈਂ ਸਾਰੀ ਸਬਜ਼ੀ ਨੂੰ ਕੱਟ ਕਰਾਂਗੀ ਉਸ ਤੋਂ ਬਾਅਦ।
ਇਹ ਆਪਾਂ ਸਾਫ਼ ਕਰ ਲਈਆਂ ਸੀਗੀਆਂ ਭਿੰਡੀਆਂ।
ਹਾਂਜੀ।
ਚੰਗੀ ਤਰ੍ਹਾਂ ਧੋ ਕੇ ਪੌਣੇ ਨਾਲ, ਤੇ ਇੱਧਰ ਸਬਜ਼ੀ ਆਪਾਂ ਕੱਟ ਕੇ।
ਹੋਰ ਸੁਣਾਓ ਕੁਛ?
ਬਸ ਠੀਕ ਹੈ।
ਕਿੱਦਾਂ ਦਾ ਰਿਹਾ ਅੱਜ ਦਿਨ ਫਿਰ?
ਦਿਨ ਕੀ, ਗਰਮੀ ਬਹੁਤ ਜ਼ਿਆਦਾ ਅੱਗੇ ਨਾਲੋਂ ਵੱਧ ਗਈ ਹੈ।
ਹਾਲ ਤਾਂ ਹਵਾ ਚੱਲੀ ਜਾਂਦੀ ਵੈਸੇ ਨਾ।
ਇਹ ਸ਼ਾਮੀ ਜੇ ਚੱਲੀ ਹੈ ਹਵਾ 2:30 ਵਜੇ।
ਅੱਜ ਮੌਸਮ ਹੈਗਾ ਸੀਗਾ ਮੀਂਹ ਵਾਲਾ ਹੈਗਾ ਸੀ।
ਹਾਂਜੀ, ਅੱਜ ਲੈ ਕੇ ਆਈ ਸੀ ਮੈਂ ਉੱਥੋਂ ਆਉਣ ਲੱਗੀ ਸਬਜ਼ੀ ਤੇ ਮੈਂ ਇਹਨੂੰ ਫੋਨ ਕਰਤਾ ਸੀ, ਮੈਂ ਆਖਿਆ ਸੀ ਲਈ ਆਵੀਂ ਆ ਕਾਕਾ।
ਕੰਡੇ ਜਿਹੇ ਵੀ ਖੁੱਬਦੇ ਆ ਨਾ।
ਆ ਵੀ ਲਾ, ਥੋੜੀ ਥੋੜੀ ਲਾਈ ਦਿੰਦੀ ਏ।
ਕੀ?
ਹਾਂ, ਬਸ ਥੋੜੀ ਥੋੜੀ ਲਾਈ ਦਿੰਦੀ। ਹਾਂ, ਆ ਵੇ ਇੱਧਰ ਦੇਖੋ ਜੀ, ਇੱਧਰ ਦੇਖੋ, ਆ ਹੋਰ ਕੱਟ ਕੇ ਬਸ ਕੱਲਾ ਉਹੀ ਲਾਈ ਦਿੰਦੀ ਹੈ ਪਿਛਲੀ ਡੰਡੀ ਜੀ।
अच्छा, ऐदा करके।
हाँ।
तो इधर आप देख सकते हैं, ऐसे कर कर इसको कट करेंगे हम, इसको यहाँ पर रख देंगे। ਸੋ ਹਾਂਜੀ, ਸਾਰੀ ਸਬਜ਼ੀ ਨੂੰ ਆਪਾਂ ਮਿਲਦੇ ਹਾਂ ਕੱਟ ਕਰਕੇ। ਸੋ ਹੇ everyone, ਇਧਰ ਦੇਖੋ ਤੁਸੀਂ, ਸਿੱਧਾ ਹੀ ਅੰਦਰ ਉਹਦੀ ਲਾਈਟ ਜਗੀ ਜਾਂਦੀ।
60 ਦੀ ਇਹ 160 ਦੀ ਆਈ।
ਹਾਏ, ਕਿੰਨੀ ਤੇਜ਼ ਗਿਆ, ਹਾਏ ਰੱਬਾ।
ਤੇਲ ਮੰਗਵਾਇਆ, ਸਾਡੇ ਮੁੱਕ ਗਿਆ ਸੀ।
सो हाँ जी एवरीवन, ये सरसों का तेल मंगवाया है सब्जी बनाने के लिए और ख़त्म हो गया था। वैसे तो हमारा घर का ही है, लेकिन फिर भी मार्केट से मंगवाया।
ਕਿਹੜਾ ਲੈ ਕੇ ਆਇਆ ਏ? ਜੈ ਭਾਰਤ ਸਰਸੋਂ ਕਾ ਤੇਲ।
ਸੋ एवरीवन, ਹਾਂਜੀ, ਸਬਜ਼ੀ ਆ ਹੋਰ ਕੱਟਣੇ ਆ ਵੀ ਸਾਰੀ ਦੋ
ਹਾਂ, ਇਹ ਵੀ ਕੱਟ ਲਈਏ।
ਬਹੁਤ ਨੇ। ਸੋ ਸਬਜ਼ੀ ਆਪਣੀ ਸਾਰੀ ਕੱਟ ਹੋ ਚੁੱਕੀ ਹੈ, ਹੁਣ ਮੈਂ ਸਬਜ਼ੀ ਬਣਾਉਂਗੀ। ਵਲੌਗ ਨਾਲ ਤੁਸੀਂ ਲਾਸਟ ਤੱਕ ਬਣੇ ਰਹੀਓ। ਜਿਹੜੇ ਨਵੇਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਐਂਡ ਤੁਸੀਂ ਮੇਰਾ ਹੇਅਰ do ਅੱਜ ਦੇਖ ਸਕਦੇ ਹੋ, ਜ਼ਿਗਜ਼ੈਗ ਵਾਲਾ ਡਿਜ਼ਾਈਨ ਬਣਾਇਆ ਹੋਇਆ। ਅੱਜ ਮੇਰਾ ਚੀਰ ਸਿੱਧਾ ਹੈ ਨਹੀਂ, ਦੇਖੋ, ਦਿਖਦਾ ਹੈ ਨਾ? ਸੋ ਸਬਜ਼ੀ ਦੇਖ ਸਕਦੇ ਹੋ ਤੁਸੀਂ, ਪੂਰੀ ਮੈਂ ਕੱਟ ਕਰ ਦਿੱਤੀ ਹੈ। ये भिंडी देखो, काचू के साथ ही चिपक गई है। ये देखो जो ये मज़े ले रही है ये।
ਹਾਂਜੀ, ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ ਮਹਿਕ ਨੂੰ ਇਹ nose pin ਕਿਵੇਂ ਲੱਗਦੀ ਏ।
ਸੋ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਨੂੰ nose pin ਕਿੱਦਾਂ ਲੱਗਦੀ ਹੈ। ਤੇ ਵੈਸੇ ਤਾਂ ਮੰਮੀ ਤੋਂ ਤੁਸੀਂ ਦੱਸੋ ਪਹਿਲਾਂ ਕਿੱਦਾਂ ਲੱਗਦੀ ਹੈ।
ਮੈਨੂੰ ਵਧੀਆ ਵੀ ਲੱਗਦੀ ਆ, ਨਹੀਂ ਵੀ ਲੱਗਦੀ।
ਇਹ ਕੀ ਗੱਲ ਹੋਈ ਯਾਰ?
ਵੈਸੇ ਮੈਨੂੰ ਸਿੰਪਲ ਵਧੀਆ ਲੱਗਦੀ।
ਨਾ nose pin ਤੋਂ ਬਿਨਾ। ਓਕੇ, ਸੋ ਮੰਮਾ ਨੂੰ ਤਾਂ ਨਹੀਂ ਪਸੰਦ ਲੱਗੀ nose pin. ਤੁਸੀਂ ਦੱਸੋ ਕਿਵੇਂ ਤੁਹਾਨੂੰ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਨਹੀਂ ਵਧੀਆ ਲੱਗੂਗੀ, ਆਪਾਂ ਨਹੀਂ ਲਗਾਉਂਦੇ ਹੈਗੇ, ਠੀਕ ਹੈ?
ਇਹ ਤਾਂ ਵੈਸੇ ਲਗਾਈ ਹੋਈ ਏ।
ਆ ਕੱਟ। ਹਾਂਜੀ ਐਵਰੀਵਨ, ਸਾਰੀ ਸਬਜ਼ੀ ਕੱਟ ਕਰਕੇ ਮਿਲਦੇ ਆ ਤੁਹਾਨੂੰ। ਸੋ ਹੀ ਐਵਰੀਵਨ, ਸਬਜ਼ੀ ਕੱਟ ਕਰ ਦਿੱਤੀ ਹੈ ਤੇ ਹੁਣ ਆ ਜਿਹੜਾ ਵੀ ਹੈਗਾ ਸੀ ਇਹਦੇ ਵਿੱਚ। ਸੋ ਹਾਂਜੀ ਐਵਰੀਵਨ, ਆਪਣਾ ਸਮਾਨ ਦੇਖ ਸਕਦੇ ਹੋ ਤੁਸੀਂ, ਸਬਜ਼ੀ ਨੂੰ ਆਪਣਾ ਚੀਰ ਲਿਆ ਸੀਗਾ ਤੇ ਤੇਲ। ਸੋ ਹਾਂਜੀ, ਕੜਾਈ ਆਪਣੀ ਗਰਮ ਹੋ ਚੁੱਕੀ ਹੈ ਤੇ ਹੁਣ ਮੈਂ ਇਹਦੇ ਵਿੱਚ ਤੇਲ ਪਾਉਂਗੀ। ਖੋਲ੍ਹਣਾ ਪੈਣਾ। ਸੋ ਹਾਂਜੀ ਐਵਰੀਵਨ, ਇਹਦੇ ਵਿੱਚ ਮੈਂ ਅੱਧੀ ਕੜਛੀ ਤੇਲ ਦੀ ਪਾਉਂਗੀ।
ਥੋੜਾ ਜਿਹਾ ਹੋਰ ਪਾ ਲਾ ਥੋੜਾ ਤੇਲ।
ਬਹੁਤ ਹੈ। ਹਾਂਜੀ, ਤੇਲ ਪਾ ਦਿੱਤਾ ਆ ਤੇ ਹੁਣ ਸਬਜ਼ੀ ਵੀ ਮੈਂ ਪਾਉਂਗੀ।
ਤੇਲ ਗਰਮ ਹੋ ਲੈਣ ਦੇ।
ਜਦੋਂ ਤੇਲ ਗਰਮ ਹੋ ਜਾਣਾ, ਉਸ ਤੋਂ ਬਾਅਦ ਸਬਜ਼ੀ ਪਾਉਂਗੀ। ਸਬਜ਼ੀ ਪਾਉਣ ਤੋਂ ਬਾਅਦ ਆਪਣਾ ਥੋੜ੍ਹਾ ਟਾਈਮ ਇੱਕ ਵਾਰੀ ਥੋੜ੍ਹੀ ਜਿਹੀ ਆਪਾਂ ਪਾ ਕੇ ਦੇਖਾਂਗੇ, ਤੇ ਉਸ ਤੋਂ ਬਾਅਦ ਜਦੋਂ ਬਹੁਤ ਜ਼ਿਆਦਾ ਹਨੇਰਾ, ਲਾਈਟ ਹੈ ਨਹੀਂ, ਜਿਹਦੇ ਕਰਕੇ ਪ੍ਰੋਬਲਮ ਹੋਈ ਪਈ ਆ। ਤੇ ਦੂਸਰੇ ਫੋਨ ਦੀ, ਬੋਬੀ ਦੇ ਫੋਨ ਦੀ ਟਾਰਚ ਜਗਾਈ ਹੋਈ ਆ, ਦਿਖ ਰਹੀ ਆ ਮੈਂ, ਦੇਖ ਸਕਦੇ ਹੋ ਟਾਰਚ ਜਗਾਈ ਹੋਈ ਫੋਨ ਦੀ।
ਗਰਮੀ ਵੀ ਨਹੀਂ ਵਧੀ ਪਈ ਏ।
ਹਨੇਰਾ ਬਹੁਤ ਆ ਅੰਦਰ, ਲਾਈਟ ਹੈ ਨਹੀਂ ਰਾਤ ਦੀ। ਪਾ ਇੱਕ ਵਾਰੀ ਥੋੜ੍ਹੀ ਜਿਹੀ।
ਪਾ ਦੇ, ਪਾ ਦੇ, ਸਾਰੀ ਪਾ ਦੇ।
ਸੋ ਹਾਂਜੀ everyone, ਸਬਜ਼ੀ ਨੂੰ ਆਪਾਂ ਪਹਿਲਾਂ ਸਾਫ਼ ਕਰ ਦਿੱਤਾ ਸੀਗਾ। ਹਰੀਆਂ ਮਿਰਚਾਂ ਤੇ ਆਪਣਾ ਭਿੰਡੀਆਂ ਤੇ ਗੰਢੇ ਨੂੰ ਕੱਟ ਕਰਕੇ, ਇੱਕ ਗੰਢਾ ਉਹੀ ਆ ਗਿਆ ਇੱਧਰ ਵੇਖੋ ਮੰਮੀ, ਆਹ ਦੇਖੋ
ਚੀਰਨਾ ਪੈਣਾ ਹੁਣ, ਚੀਰ ਕਰਦਾ ਹੋਵੇ ਪਰਾਂ ਪਈਏ।
ਹਜੇ ਠੰਡਾ ਹੀ ਆ।
ਹੋਵੇ ਪਰਾਂ ਪਈ ਕਰਦਾ ਚੀਰ ਲਾ।
ਸੋ ਹਾਂਜੀ everyone, ਆਪਣਾ ਤੇਲ ਪਾਉਣ ਤੋਂ ਬਾਅਦ, ਤੇਲ ਨੂੰ ਗਰਮ ਹੋਣ ਤੋਂ ਬਾਅਦ ਵਿੱਚ ਮੈਂ ਜਿਹੜਾ ਵੀ ਆਪਾਂ ਸਬਜ਼ੀ ਚੀਰੀ ਸੀਗੀ ਸਾਰੀ ਮੈਂ ਵਿੱਚ ਪਾ ਦਿੱਤੀ ਆ।
ਆ ਪੌਣੇ ਨਾਲ ਫੜ ਲਾ ਕੜਾਈ।
ਦੇਖ ਸਕਦੇ ਹੋ ਤੁਸੀਂ, ਜਦੋਂ ਇਹ ਥੋੜ੍ਹੀ ਜਿਹੀ ਰੈੱਡ ਹੋ ਗਈ ਹੈ ਨਾ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੂਣ ਮਿਰਚ ਪਾਵਾਂਗੇ। ਗਰਮੀ ਬਹੁਤ ਜ਼ਿਆਦਾ।
ਗਰਮੀ ਹੈਗੀ ਏ। ਹੁਣ ਤਾਂ ਸਾਰੇ ਘਰ ਦੇ ਕੰਮ ਕਰਨ ਲੱਗ ਪਈ ਏ, ਕੁੜੀ ਸਿਆਣੀ ਹੋ ਗਈ। ਜੌਬ ਦੇ ਨਾਲ ਨਾਲ ਘਰ ਦੇ ਕੰਮ ਵੀ ਜ਼ਰੂਰੀ ਹੁੰਦੇ ਆ।
ਸਬਜ਼ੀ ਉਧਰ ਆਪਣੀ ਬਣ ਰਹੀ ਹੈ।
ਉੱਥੇ ਲਾਈਟ ਹੈਗੀ ਸੀ ਕਿ ਹੈ ਨਹੀਂ ਸੀ?
ਉੱਥੇ ਤਾਂ ਹੈਗੀ ਸੀ।
ਸ਼ਹਿਰਾਂ 'ਚ ਨਹੀਂ ਮੈਨੂੰ ਲੱਗਦਾ ਕੱਟ ਲੱਗਦੇ ਹਨਾ।
ਇੰਨਾ ਬਹੁਤ ਹੈ ਆਟਾ,
ਬਸ ਬਹੁਤ ਜ਼ਿਆਦਾ ਬਹੁਤ ਕੱਟ ਹੀ ਮਾਰਦੇ, ਥੱਲੇ ਨਾ ਲੱਗਦਾ।
ਠੀਕ ਹੈ। ਸੋ ਹਾਂਜੀ, ਸਬਜ਼ੀ ਆਪਣੀ ਇਧਰ ਬਣ ਰਹੀ ਹੈਗੀ ਆ ਤੇ ਆਟਾ ਮੰਮੀ ਮੈਂ ਗੁੰਨਣਾ ਯਾਰ।
ਚੱਲ ਕੋਈ ਨਾ, ਗੁੰਨ ਲੈਂਦੀ। ਤੇਰੇ ਹੱਥ ਲਿਬੜ ਜਾਣਗੇ, ਲਿਬੜ ਜਾਣਗੇ ਤੇਰੇ ਹੱਥ ਸਾਰੇ।
ਮੈਨੂੰ ਗੁੰਨਣ ਦੋ, ਗੁੰਨਣ ਦੋ, ਗੁੰਨਣ ਦੋ।
ਹੈਂ ਨਾਲ
ਸੋ ਹਾਂਜੀ, ਆਟਾ ਮੰਮੀ ਗੁੰਨਣਗੇ। ਕੋਈ ਨਹੀਂ, ਮੈਂ ਫੇਰ ਜਦੋਂ ਕਿਸੇ ਦਿਨ ਗੁੰਨਦੀ ਹੋਈ ਨਾ ਮੈਂ ਉਦੋਂ, ਕਿਉਂਕਿ ਮੰਮੀ ਫਾਸਟ ਫਾਸਟ ਗੁੰਨਣਗੇ, ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। 2 ਮਿੰਟ ਪਲੇਟ ਦੇ ਦਾਂ ਉੱਪਰ,
ਹੂੰ
2 ਮਿੰਟ ਪਲੇਟ ਦੇ। ਸੋ ਹੇ everyone, ਮੈਂ ਉੱਪਰ ਪਲੇਟ ਦੇ ਦੂੰਗੀ 2 ਮਿੰਟ ਤੇ ਆਪਣਾ ਬਣੂਗੀ।
ਲੂਣ ਮਿਰਚ ਪਾ ਨਾ ਕਰੇ।
ਸੋ ਹਾਂਜੀ everyone, ਸਬਜ਼ੀ ਦੇਖੋ ਰੈੱਡ ਹੋ ਗਈ ਸਾਰੀ, ਬਣ ਚੁੱਕੀ ਹੈ। ਤੇ ਹੁਣ ਵਿੱਚ ਲੂਣ ਮਿਰਚ ਪਾਉਂਗੀ। ਸੋ ਹਾਂਜੀ everyone, ਦੇਖ ਸਕਦੇ ਹੋ
ਕੋਲੇ ਨਾ ਫੜ ਲਈ, ਫੜਨ ਇਹ ਕੱਚੀ ਆ ਗਈ। ਵਾਹਿਗੁਰੂ,
ਸਬਜ਼ੀ ਵਿੱਚ ਮੈਂ ਲੂਣ ਮਿਰਚ ਪਾ ਚੁੱਕੀ ਹਾਂ। ਸਬਜ਼ੀ ਆਪਣੀ ਬਣ ਗਈ ਹੈ। ਹੁਣ ਇਹਦੇ ਉੱਪਰ ਪਲੇਟ ਦੇ ਦੂੰਗੀ, ਗੈਸ ਨੂੰ ਬੰਦ ਕਰ ਦੂੰਗੀ। ਤੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਲੱਗੀ ਹੈ। ਜੇਕਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ subscribe. Routine related, content related video ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਹਾਂਜੀ ਦੇਖੋ,
ਹੋ ਗਈ ਤਿਆਰ ਸਬਜ਼ੀ ਆਪਣੀ।
ਹਾਂਜੀ।
ਚਲੋ ਜੀ, ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।